ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਲੜੀਵਾਰ ਵਿਆਖਿਆ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਸੁਰਤੀਆਂ ਨੂੰ ਇਕਾਗਰ ਕਰਦੇ ਹੋਏ ਇੱਕ ਇੱਕ ਬਚਨ ਗੁਰੂ ਦਾ ਹੀਰੇ ਲਾਲ ਅਮੋਲਕ ਹੈ ਪਿਆਰਿਓ। ਗੁਰੂ ਦੇ ਬਚਨਾਂ ਦੀ ਸਾਨੂੰ ਸਮਝ ਆ ਜਾਵੇ ਤਾਂ ਇਹ ਰਲ ਮਿਲ ਕੇ ਆਪਾਂ ਉਦਮ ਕਰਦੇ ਆਂ ਵੀ ਸਤਿਗੁਰੂ ਤੇਰੀ ਬਾਣੀ ਅਸੀਂ ਜਿੰਨੀ ਕੁ ਹੋ ਸਕਦੀ ਹੈ ਮਹਾਰਾਜ ਸਾਡੇ ਮਨ ਨੂੰ ਸਮਝ ਪੈ ਜਾਵੇ। ਸਤਿਗੁਰੂ ਬਾਣੀ ਅਥਾਹ ਸਮੁੰਦਰ ਹੈ, ਕੋਈ ਅੰਤ ਪਾਰਾਵਾਰ ਨਹੀਂ ਮਹਾਰਾਜ ਤੇਰੀ ਬਾਣੀ ਦਾ। ਪਰ ਗੁਰੂ ਸਾਹਿਬ ਜੀ ਕਹਿੰਦੇ ਅਕੱਥ ਦੀ ਕਹਾਣੀ ਬਣਾ ਕੇ ਭਾਈ ਗਾਈ ਜਾ ਸਕਦੀ ਹੈ। ਹੈ ਪ੍ਰਮਾਤਮਾ ਅਕੱਥ ਹੈ, ਕਥਨ ਤੋਂ ਬਾਹਰ ਹੈ, ਉਹ ਕਥਨ ਦੇ ਵਿੱਚ ਨਹੀਂ। ਫਿਰ ਉਹ ਕਥਨ ਤਾਂ ਫਿਰ ਉਹਦੀ ਦਿਮਾਗੀ ਸ਼ਕਤੀ ਆ ਗਈ ਨਾ ਮਨੁੱਖ ਦੀ ਆਪਣੀ ਸਾਰਿਆਂ ਦੀ, ਫਿਰ ਤਾਂ ਆਪਣਾ ਦਿਮਾਗ ਵੱਡਾ ਹੋ ਗਿਆ ਪ੍ਰਮਾਤਮਾ ਨਾਲੋਂ। ਬਸ ਗੁਰੂ ਜੀ ਕਹਿੰਦੇ ਭਾਈ ਅਕੱਥ ਹੈ, ਕਥਨ ਤੋਂ ਬਾਹਰ ਹੈ, ਆਜੋ ਰਲ ਮਿਲ ਕੇ ਭਾਈ ਅਕੱਥ ਦੀ ਕਹਾਣੀ ਬਣਾ ਕੇ ਗੁਰੂ ਦੀ ਆਪਾਂ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਗੁਰੂ ਜੀ ਕਹਿੰਦੇ ਜੋ ਭਾਵੈ ਸੋ ਉਹਨੂੰ ਉਹ ਮੰਨ ਲੈਂਦੇ ਐ। ਜਿਨ੍ਹਾਂ ਨੂੰ ਚੰਗੀ ਲੱਗਦੀ ਨਾ ਗੁਰੂ ਦਾ ਬਚਨ, ਗੁਰੂ ਦਾ ਇਤਿਹਾਸ, ਉਹ ਮੰਨਦੇ ਆ ਗੁਰੂ ਦੇ ਬਚਨ ਨੂੰ। ਫਿਰ ਜਿਨ੍ਹਾਂ ਨੂੰ ਵਿਸ਼ਵਾਸ ਹੁੰਦਾ ਹੈ, ਜਾਂ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿਨ੍ਹਾਂ ਦੇ ਹਿਰਦੇ ਦੇ ਵਿੱਚ, ਮਨ ਦੇ ਵਿੱਚ ਗੁਰੂ ਜੀ ਕਹਿੰਦੇ ਪ੍ਰਕਾਸ਼ ਹੋ ਜਾਂਦਾ ਹੈ ਪ੍ਰਮਾਤਮਾ ਦੇ ਨਾਮ ਦਾ, ਹਿਰਦੇ ਵਿੱਚ ਗਿਆਨ ਆ ਗਿਆ ਹਿਰਦੇ ਵਿੱਚ, ਫਿਰ ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿਨ੍ਹਾਂ ਦੇ ਹਿਰਦੇ ਵਿੱਚ ਵਿਸ਼ਵਾਸ ਆ ਜਾਂਦਾ ਨਾ ਪ੍ਰਮਾਤਮਾ ਦੇ ਨਾਮ ਦੇ ਪ੍ਰਤੀ, ਗੁਰੂ ਦੇ ਪ੍ਰਤੀ, ਗੱਲ ਸਾਰੀ ਵਿਸ਼ਵਾਸ ਦੀ ਹੈ ਪਿਆਰਿਓ। ਸੋ ਗੁਰੂ ਜੀ ਨੇ ਆਪਾਂ ਨੂੰ ਕੱਲ ਬ੍ਰਹਮ ਗਿਆਨੀ ਦੀ ਅਵਸਥਾ ਲੱਛਣ ਦੱਸੇ ਹੈ ਜੀ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਇਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਰੱਬ ਦੇ ਪਿਆਰੇ ਜਿਨ੍ਹਾਂ ਦੀ ਦ੍ਰਿਸ਼ਟੀ ਬ੍ਰਹਮ ਗਿਆਨੀ। ਇੱਕ ਗੱਲ ਚੇਤੇ ਰੱਖਿਓ ਜੀ, ਬ੍ਰਹਮ ਗਿਆਨੀ ਦੇ ਕੋਈ ਸਿੰਗ ਪੂਛ ਨਹੀਂ ਲੱਗਿਆ ਹੁੰਦਾ ਵੀ ਲੰਮਾ ਚੋਲਾ ਪਾਇਆ ਤੇ ਵੱਡਾ ਸਾਰਾ ਕਛਹਿਰਾ ਪਾਇਆ ਹੋਵੇ ਤੇ ਉਹ ਬ੍ਰਹਮ ਗਿਆਨੀ ਹੈ। ਨਾ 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 ਨਾ, ਬ੍ਰਹਮ ਗਿਆਨੀ ਦੀ ਡੈਫੀਨੇਸ਼ਨ ਨਹੀਂ ਜੀ। ਖੇਤ ਫਿਰਦਾ ਕਿਸਾਨ ਬ੍ਰਹਮ ਗਿਆਨੀ ਅਵਸਥਾ ਵਿੱਚ ਹੋ ਸਕਦਾ ਹੈ। ਦੁਕਾਨ ਤੇ ਬੈਠਾ ਹੋਇਆ ਦੁਕਾਨਦਾਰ ਹੋ ਸਕਦਾ ਪ੍ਰਮਾਤਮਾ ਨਾਲ ਜੁੜਿਆ ਹੋਵੇ।
ਭਗਤ ਨਾਮਦੇਵ ਜੀ ਦੀ ਪਿਆਰਿਓ ਕਿੱਡੇ ਕੁ ਚੋਲੇ ਪਾਏ ਹੁੰਦੇ ਸੀਗੇ, ਕੱਪੜੇ ਰੰਗਦੇ ਸੀਗੇ। ਜਿੱਥੇ ਬਾਹਰ ਦੇ ਕੱਪੜੇ ਰੰਗੀ ਜਾਂਦੇ ਭਗਤ ਨਾਮਦੇਵ ਜੀ, ਉੱਥੇ ਪ੍ਰਮਾਤਮਾ ਦੇ ਨਾਮ ਦੇ ਰੰਗ ਨਾਲ ਲੋਕਾਂ ਦੇ ਮਨ ਵੀ ਰੰਗੀ ਜਾਂਦੇ ਸੀ। ਪੁੱਛੀ ਜਾਂਦੇ, ਭਾਈ ਨਾਮ ਜਪਦਾ ਹੁੰਦਾ ਹੈ, ਪਰਮੇਸ਼ਰ ਦਾ ਅੰਮ੍ਰਿਤ ਵੇਲੇ ਜਾਗਦਾ ਹੁੰਦਾ ਹੈ। ਬਸ ਇਹੀ ਹੁੰਦੀ ਹੈ ਲਗਨ ਰੱਬ ਦੇ ਪਿਆਰੇ ਅੰਦਰ ਪਿਆਰਿਓ। ਭਾਈ ਬਾਣੀ ਪੜ੍ਹਦਾ ਹੁੰਦਾ ਹੈ, ਗੁਰੂ ਘਰ ਜਾਂਦਾ ਹੁੰਦਾ ਹੈ, ਬਸ ਇਹ ਲਗਨ ਹੁੰਦੀ ਹੈ ਵੀ ਕੀ ਹੈ ਪ੍ਰਮਾਤਮਾ ਦੇ ਨਾਮ ਦਾ ਰੰਗ ਕੋਈ। ਭਗਤ ਰਵਿਦਾਸ ਜੀ ਨਾਲ ਤਾਂ ਜੋੜੇ ਗੰਢੀ ਜਾਂਦੇ ਸਰੀਰ ਦੇ ਬਾਹਰੀ ਤੇ ਨਾਲੇ ਮਨ ਗੰਢੀ ਜਾਂਦੇ। ਬਹੁਤ ਘੱਟ ਅੱਜ ਆਪਾਂ ਨੂੰ ਜੋ ਭਗਤ ਰਵਿਦਾਸ ਜੀ ਦੇ ਪੈਰੋਕਾਰ ਉਹਨਾਂ ਦੇ ਰਸਤੇ ਤੇ ਚੱਲਦੇ ਐ, ਮਿਲ ਜਾਣਗੇ ਉਹਨਾਂ ਦੇ ਰਸਤੇ ਉੱਤੇ, ਪਰ ਉਹਨਾਂ ਦੇ ਰਸਤੇ ਉੱਤੇ ਚੱਲਣ ਵਾਲਾ ਘੱਟ ਹੀ ਮਿਲੂਗਾ ਕੋਈ ਜੀ। ਚਮਾਰ ਬਹੁਤ ਮਿਲ ਜਾਣਗੇ ਆਪਾਂ ਨੂੰ, ਪਰ ਭਗਤ ਰਵਿਦਾਸ ਜੀ ਵਰਗਾ ਚਮਾਰ ਨਹੀਂ ਮਿਲਣਾ ਜੀ, ਨਹੀਂ ਮਿਲਣਾ। ਭਗਤ ਨਾਮਦੇਵ ਜੀ ਛੀਂਬੇ, ਛੀਂਬੇ ਬਹੁਤ ਹੋਣਗੇ, ਬੜੇ ਪਿੰਡਾਂ ਵਿੱਚ ਹੋਣਗੇ ਛੀਂਬੇ, ਪਰ ਭਗਤ ਨਾਮਦੇਵ ਜੀ ਵਰਗਾ ਛੀਂਬਾ ਨਹੀਂ ਮਿਲਣਾ ਜੀ। ਸੋ ਰਹੋ ਵਿਚਾਰ। ਸੋ ਰੱਬ ਦੇ ਪਿਆਰੇ ਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਦੇ ਮਨ ਵਿੱਚ ਵੀ ਉਹੀ ਹੈ ਤੇ ਤਨ ਦੇ ਉੱਤੇ ਵੀ ਉਹੀ ਗੱਲ ਹੈ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਆਓ ਜੀ ਹੁਣ ਅਸ਼ਟਪਦੀ ਦਾ ਆਪਾਂ ਜਾਪ ਕਰ ਲਈਏ। ਪਹਿਲੀ ਅਸ਼ਟਪਦੀ ਦਾ, ਜੋ 8ਵੀਂ ਅਸ਼ਟਪਦੀ ਹੈ, ਉਹਦਾ ਪਹਿਲਾ ਪਦ ਆਪਾਂ ਗਾਇਨ ਕਰ ਲਈਏ। ਅਸ਼ਟਪਦੀ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕਉ ਸੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕਉ ਲਾਗੈ ਤੁਲ ਪਵਾਨ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕਉ ਖੋਦੈ ਕਉ ਚੰਦਨ ਲੇਪ। ਬ੍ਰਹਮ ਗਿਆਨੀ ਕਾ ਇਹ ਗਨਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਬ੍ਰਹਮ ਗਿਆਨੀ ਕਾ ਇਹ ਗਨਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਹੁਣ ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਗੁਰੂ ਜੀ ਕਹਿੰਦੇ ਕਿਹੋ ਜਿਹੀ ਹੋ ਜਾਂਦੀ ਹੈ। ਬ੍ਰਹਮ ਗਿਆਨੀ ਸਦਾ ਨਿਰਲੇਪ।
ਆਪਾਂ ਪਿਆਰਿਓ ਨਿਰਲੇਪ ਨਹੀਂ ਰਹਿੰਦੇ ਗੇ, ਆਪਣੀ ਸੁਰਤ ਨਿਰਲੇਪ ਨਹੀਂ ਰਹਿੰਦੀ ਜੀ। ਕਦੇ ਤਾਂ ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ। ਗੁਰੂ ਜੀ ਕਹਿੰਦੇ ਤਾਂ ਚਾਰੇ ਕੁੰਡਾਂ 'ਚ ਭਾਲਦਾ ਫਿਰਦਾ ਹੈ। ਇਹ ਕਿੱਥੇ ਥਿਰ ਹੈ ਜੀ? ਥਿਰ ਹੈ ਹੀ ਨਹੀਂ ਗਾ। ਪਰ ਰੱਬ ਦੇ ਪਿਆਰੇ ਨਿਰਲੇਪ ਬਿਰਤੀ ਰਹਿੰਦੇ ਆ ਜੀ। ਜੇ ਦੁੱਖ ਆ ਗਿਆ ਤਾਂ ਵੀ ਨਿਰਲੇਪ ਹੈ, ਸੁੱਖ ਆ ਗਿਆ ਤਾਂ ਵੀ ਨਿਰਲੇਪ ਹੈ, ਘਰ ਦੇ ਵਿੱਚ ਹੋਰ ਕੁਝ ਕੋਈ ਵਾਪਰ ਗਈ ਘਟਨਾ ਤਾਂ ਵੀ ਨਿਰਲੇਪ ਬਿਰਤੀ ਉਹਨਾਂ ਦੀ ਜੀ। ਉੱਚੀ ਅਵਸਥਾ ਵਿੱਚ ਰਹਿੰਦੇ ਰੱਬ ਦੇ ਪਿਆਰੇ। ਹੁਣ ਭਗਤ ਭਿਖਾਰੀ ਜੀ ਨਿਰਲੇਪ ਬਿਰਤੀ ਹੈ ਜੀ, ਜਿਉਂਦੇ ਰੱਬ ਦੇ ਪਿਆਰੇ। ਭਗਤ ਪੂਰਨ ਜੀ ਪਿੰਗਲਵਾੜੇ ਵਾਲੇ ਮਹਾਂਪੁਰਸ਼ ਨਿਰਲੇਪ ਹੈ ਬਿਲਕੁਲ ਜਮਾਂ। ਉਹਨਾਂ ਨੇ ਫਿਰ ਗੁਰੂ ਜੀ ਨੇ ਅਗਲੀ ਪੰਕਤੀ ਵਿੱਚ ਉਦਾਹਰਨ ਵੀ ਦਿੱਤੀ ਹੈ, ਜੈਸੇ ਜਲ ਮੈਂ ਕਮਲ ਅਲੇਪ। ਹੁਣ ਕਮਲ ਦੇ ਵਿੱਚ ਖਾਸੀਅਤ ਕੀ ਹੈ ਜੀ? ਕਹਿੰਦੇ ਕਮਲ ਰਹਿੰਦਾ ਚਿੱਕੜ ਵਿੱਚ ਹੈ, ਪਰ ਕਹਿੰਦੇ ਚਿੱਕੜ ਤੋਂ ਉੱਪਰ ਆਪਦੇ ਪੱਤਿਆਂ ਨੂੰ ਆਪਣੇ ਆਪ ਨੂੰ ਕਹਿੰਦੇ ਚਿੱਕੜ ਤੋਂ ਇੰਨਾ ਬਚਾ ਕੇ ਰੱਖਦਾ, ਜੇ ਚਿੱਕੜ ਉੱਪਰ ਨੂੰ ਵੀ ਆ ਜਾਂਦਾ ਨਾ ਤੇ ਆਪਦੇ ਸਰੀਰ ਦਾ ਆਕਾਰ ਤਾਂਹ ਨੂੰ ਕਰ ਲੈਂਦਾ ਉਹ। ਜੋ ਆਪਦੇ ਪੱਤੇ ਆ ਨਾ, ਉਹ ਤਾਂਹ ਨੂੰ ਕਰ ਲੈਂਦਾ ਹੈ। ਹੁਣ ਇੱਥੋਂ ਕੀ ਸਿੱਧ ਹੁੰਦਾ ਹੈ ਜੀ ਵੀ ਰੱਬ ਦੇ ਪਿਆਰੇ ਦੁਨੀਆ ਦੀਆਂ ਐਸ਼ੋ ਇਸ਼ਰਤਾਂ, ਦੁਨੀਆ ਦੇ ਬਣਾਏ ਹੋਏ ਜਿਹੜੇ ਆਪਣੇ ਮਨ ਦੇ ਸਿਧਾਂਤ ਹੈ, ਉਹਨਾਂ ਦੇ ਪਿੱਛੇ ਰੱਬ ਦੇ ਪਿਆਰੇ ਕਦੇ ਵੀ ਨਹੀਂ ਲੱਗਦੇ। ਕਮਲ ਦੇ ਫੁੱਲ ਦੀ ਤਰ੍ਹਾਂ ਚਿੱਕੜ ਦੇ ਵਿੱਚ ਵੀ ਨਿਰਲੇਪ ਬਿਰਤੀ ਰਹਿੰਦੇ ਆ। ਕਈ ਕਹਿੰਦੇ ਆ ਨਾ, ਉਹ ਨਾ ਜੀ ਜਿਵੇਂ ਦੁਨੀਆ ਚੱਲਦੀ ਹੈ ਚੱਲਣਾ ਜਾ ਪੈਂਦਾ। ਨਾ ਨਾ ਨਾ, ਰੱਬ ਦੇ ਪਿਆਰਿਆਂ 'ਚ ਖਾਸੀਅਤ ਹੁੰਦੀ ਹੈ ਕਮਲ ਦੇ ਫੁੱਲ ਦੀ ਤਰ੍ਹਾਂ। ਦੁਨੀਆ ਮੁਤਾਬਕ ਨਹੀਂ ਰੱਬ ਦੇ ਪਿਆਰੇ ਚੱਲਦੇ ਜੀ, ਨਾ ਨਾ। ਉਹ ਤਾਂ ਪ੍ਰਮਾਤਮਾ ਦੀ ਰਜ਼ਾ ਵਿੱਚ ਹਰ ਵਕਤ ਉਹਦੇ ਭੈ ਵਿੱਚ ਰਹਿੰਦੀ ਸੁਰਤ, ਪ੍ਰਮਾਤਮਾ ਦੇ ਭੈ ਵਿੱਚ। ਦੁਨੀਆ ਦੇ ਰੰਗ ਤਾਂ ਬਥੇਰੇ ਆ ਪਿਆਰਿਓ, ਦੁਨੀਆ ਕਦੇ ਜਿੱਤੀ ਜਾ ਸਕਦੀ ਹੈ? ਨਾ। ਦੁਨੀਆ ਦੇ ਤਾਂ ਦੋਨੇ ਪਾਸੇ ਦਿੰਦੇ ਆ, ਜੇ ਤੁਸੀਂ ਚੰਗਾ ਕੰਮ ਕਰਦੇ ਹੋ ਤਾਂ ਵੀ ਤੁਹਾਨੂੰ ਮਾੜਾ ਕਹਿਣਾ ਹੈ, ਜੇ ਤੁਸੀਂ ਮਾੜਾ ਕੰਮ ਕਰਦੇ ਹੋ ਤਾਂ ਵੀ ਮਾੜਾ ਹੀ ਕਹਿਣਾ ਉਹਨਾਂ ਨੇ ਤੁਹਾਨੂੰ। ਐਸਾ ਸਮਾਂ ਆ ਗਿਆ ਜੀ। ਸੋ ਗੁਰੂ ਜੀ ਕਹਿੰਦੇ ਜਿਹੜੀ ਬ੍ਰਹਮ ਗਿਆਨੀ ਦ੍ਰਿਸ਼ਟੀ ਹੈ ਉਹ ਨਿਰਲੇਪ ਬਿਰਤੀ ਹੈ ਜੀ, ਦੁਨੀਆ ਦੇ ਰੰਗਾਂ ਵਿੱਚ ਮਗਰ ਲੱਗਦੇ ਨਹੀਂ। ਕਬੀਰ ਸਾਹਿਬ ਕਹਿੰਦੇ ਨਾ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣਾ ਹੱਥ। ਕਹਿੰਦੇ ਤੂੰ ਦੁਨੀਆ ਦੇ ਪਿੱਛੇ ਲੱਗ ਕੇ ਆਪਣਾ ਧਰਮ ਛੱਡਤਾ ਬੰਦਿਆ, ਆਪਦੀ ਰਹਿਤ ਮਰਿਆਦਾ, ਆਪਦਾ ਜੀਵਨ ਦੁਨੀਆ ਮਗਰ ਲੱਗ ਕੇ ਛੱਡਤਾ। ਕਹਿੰਦੇ ਦੁਨੀਆ ਦੇ ਰੰਗਾਂ ਦੇ ਵਿੱਚ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਦੁਨੀਆ ਇੱਥੇ ਰਹਿ ਗਈ। ਜਿਹੜੇ ਕਹਿੰਦੇ ਨਾ ਮੇਰੇ ਨਾਲ ਖੜਨਗੇ ਜੀ, ਉਹ ਮੇਰੇ ਇੰਨੇ ਨਾਲ, ਮੇਰੇ ਇੰਨੇ, ਕੋਈ ਨਹੀਂ ਨਾਲ ਨੂਲ। ਗੁਰੂ ਜੀ ਕਹਿੰਦੇ ਤੇਰੇ ਬੰਦੇ ਚੇਤੇ ਰੱਖੀ, ਸਾਰੇ ਖਾਣ ਪੀਣ ਦੇ ਯਾਰ ਆ ਤੇਰੇ ਨਾਲ ਇਕੱਠੇ ਹੋਏ। ਜਿੰਨਾ ਚਿਰ ਤੇਰੀ ਜੇਬ ਕੰਮ ਕਰਦੀ ਹੈ ਨਾ, ਸੁੱਖ ਮੈਂ ਆਣ, ਲਓ ਬਾਣੀ ਦੀ ਪੰਕਤੀ ਹੈ ਜੀ, ਬਾਣੀ ਦੀ ਮੋਹਰੀ ਲਾ ਲਈਏ। ਸੁੱਖ ਮੈਂ ਆਣ ਬਹੁਤ ਮਿਲ ਬੈਠ, ਰਹਿਤ ਚਹੂੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੈ। ਕਿਸੇ ਨੇ ਨੇੜੇ ਨਹੀਂ ਆਉਣਾ, ਗੁਰੂ ਜੀ ਕਹਿੰਦੇ ਬੰਦੇ ਚੇਤੇ ਰੱਖੀ।
ਪਰਖ ਕੇ ਵੇਖ ਲਈ ਭਲਾਂ ਦੀ, ਚਾਰ ਦਿਨ ਊਂ ਹੀ ਮੰਜੇ ਤੇ ਪੈ ਕੇ ਵੇਖ ਲਈ, ਬਸ ਥੋੜ੍ਹੇ ਜਿਹੇ ਦਿਨ ਪਤਾ ਲੈਣ ਆਉਣਗੇ, ਮੁੜ ਕੇ ਕਹਿਣਗੇ, ਨਾ ਨਾ, ਉਹ ਨਹੀਂ ਬਈ ਠੀਕ ਹੁੰਦਾ, ਉਹ ਤਾਂ ਬਸ ਹੁਣ ਤਾਂ ਮਰਨ ਕਿਨਾਰੇ ਪਿਆ, ਤਾਂ ਹੁਣ ਨਹੀਂ ਠੀਕ ਹੁੰਦਾ। ਨਾ, ਬਸ ਐਂ ਗੱਲਾਂ ਕਰਨ ਲੱਗ ਜਾਂਦੇ ਆ। ਕਰਦੇ ਆ ਨਾ, ਤਾਂ ਦੁਨੀਆ ਗੱਲਾਂ ਹੀ ਕਰਦੀ ਹੁੰਦੀ ਹੈ। ਉਹ ਨਹੀਂ ਠੀਕ ਹੁੰਦਾ ਹੁਣ ਭਾਈ, ਬਸ ਉਹ ਤਾਂ ਮੰਜੇ ਤੇ ਪੈ ਗਿਆ, ਬਸ ਹੁਣ ਨਹੀਂ ਉੱਠਦਾ ਉਹ। ਦੁਨੀਆ ਤਾਂ ਆਹ ਪਿਆਰ ਹੈ ਬੰਦਿਆ। ਖਾਣ ਪੀਣ ਦੇ ਨਾਲ ਤੇਰੇ ਕਹਿੰਦੇ ਸੀ ਅਸੀਂ, ਬਾਕੀ ਚੱਕ ਦਿਆਂਗੇ ਫੱਟੇ, ਚੱਕ ਦਿਆਂਗੇ ਫੱਟੇ। ਕੋਈ ਨਹੀਂ ਖੜਦਾ ਜੀ, ਜਦੋਂ ਪੈਣ ਲੱਗ ਜਾਂਦੇ ਨੇ, ਜਦੋਂ ਕੋਈ ਦੁੱਖ ਪੈ ਜਾਂਦਾ ਨਾ ਸਰੀਰ ਉੱਤੇ। ਇਹ ਪਿਆਰਿਓ ਛਾਨਣੀ ਹੈ ਇੱਕ ਪ੍ਰਮਾਤਮਾ ਦੇ, ਇਹ ਰੱਬੀ ਸਿਧਾਂਤ ਦੇ ਵਿੱਚ ਛਾਨਣੀ ਲੱਗਦੀ। ਜਦੋਂ ਕੋਈ ਦੁੱਖ ਦੇ ਵਿੱਚ ਤੁਹਾਡਾ ਸਹਾਰਾ ਬਣਦਾ ਹੈ, ਉਹ ਮਨੁੱਖ ਤੁਹਾਨੂੰ ਅੰਦਰੋਂ ਪਿਆਰ ਕਰਦਾ ਹੈ। ਜਿਹੜਾ ਮਨੁੱਖ ਤੁਹਾਡੇ ਨਾਲ ਦੁੱਖ ਵੇਲੇ ਖੜਾ ਨਹੀਂ ਨਾ ਕੋਈ, ਚੇਤੇ ਰੱਖਿਓ, ਉਹਦਾ ਪਿਆਰ ਗਰਜ ਵਾਲਾ ਹੀ ਆ ਬਸ। ਗਰਜ ਵਾਲਾ ਪਿਆਰ ਹੁੰਦੇ ਆ ਨਾ ਵੀ ਲੋੜ ਹੈ, ਗਰਜ ਸਾਰਨੀ ਆ ਹਜੇ। ਬਾਪੂ ਦੀ ਜੇਬ 'ਚ ਚਾਰ ਪੈਸੇ ਹੈਗੇ ਆ, ਓਨਾ ਚਿਰ ਬਾਪੂ ਹੈ। ਜਦੋਂ ਬਾਪੂ ਵਿਚਾਰਾ ਕਮਾਉਣੋਂ ਹਟ ਗਿਆ, ਕਹਿੰਦੇ ਕਿੱਥੇ ਥੁੱਕੀ ਜਾਂਦਾ ਮੈਂ ਬੈਠਾ ਇੱਥੇ ਯਾਰ, ਲੈ ਉਹ ਕੋਠੀ ਤੋਂ ਬਾਹਰ ਚੱਲ, ਉਹ ਉੱਥੇ ਕਮਰਾ ਪਾ ਦੇਣਾ ਤੇਰਾ ਸਾਈਡ ਜਿਹੀ ਦੇ ਉੱਤੇ। ਕਿਹੜਾ ਬਾਪੂ, ਕਿਹੜੀ ਬੇਬੇ, ਬਸ ਮੁੜ ਕੇ ਇਹੀ ਹਾਲ ਹੁੰਦਾ ਜੀ। ਸੋ ਰਹੋ ਵਿਚਾਰ, ਪਰ ਰੱਬ ਦੇ ਪਿਆਰਿਆਂ ਦੀ ਸੁਰਤ ਬੜੀ ਨਿਰਲੇਪ ਹੁੰਦੀ ਹੈ। ਗੁਰੂ ਜੀ ਕਹਿੰਦੇ ਭਾਈ ਉਹ ਸੰਸਾਰ ਦੇ ਚਿੱਕੜ ਵਿੱਚ ਨਹੀਂ ਡੁੱਬਦੇ। ਜੈਸੇ ਜਲ ਮੈਂ ਕਮਲ ਅਲੇਪ, ਜਿਵੇਂ ਕਹਿੰਦੇ ਕਮਲ ਨਾ, ਉਹ ਕਮਲ ਚਿੱਕੜ ਦੇ ਵਿੱਚ ਨਹੀਂ ਡੁੱਬਦਾ, ਤੇ ਰੱਬ ਦੇ ਪਿਆਰੇ ਵੀ ਦੁਨੀਆ ਦੇ ਰੰਗਾਂ ਦੇ ਵਿੱਚ ਨਹੀਂ ਡੁੱਬਦੇ ਪਿਆਰਿਓ। ਇਹ ਕਹਿੰਦੇ ਨਾ ਜੀ ਨਾ, ਜਿਵੇਂ ਦੁਨੀਆ ਚੱਲਦੀ ਹੈ ਨਾ, ਚੱਲਣਾ ਪੈਂਦਾ। ਨਾ, ਰੱਬ ਦੇ ਪਿਆਰੇ ਨਹੀਂ ਚੱਲਦੇ ਪਿਆਰਿਓ ਨਾ। ਜੁਰਤ ਨਾਲ ਕਹਿੰਦੇ ਆ ਉਹ ਇੱਥੇ ਗਲਤ ਹੈ, ਆ ਸਹੀ ਹੈ, ਜੁਰਤ ਨਾਲ ਕਹਿ ਸਕਦੇ ਆ ਉਹ, ਉਂਗਲ ਕਰਕੇ ਕਹਿ ਸਕਦੇ ਆ ਉਹ, ਅੱਖਾਂ 'ਚ ਅੱਖ ਗੱਲ ਪਾ ਕੇ ਕਹਿ ਸਕਦੇ ਆ ਜੀ, ਸੱਚ ਨੂੰ ਸੱਚ ਬਿਆਨ ਕਰਦੇ ਆ। ਸੋ ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਸਦਾ ਨਿਰਦੋਖ। ਕਹਿੰਦੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਬ੍ਰਹਮ ਗਿਆਨੀ ਦ੍ਰਿਸ਼ਟੀ ਜਿਨ੍ਹਾਂ ਦੀ, ਉਹ ਦੋਸ਼ ਤੋਂ ਰਹਿਤ ਹੁੰਦੇ ਆ, ਨਿਰਦੋਖ, ਨਿਰਦੋਸ਼। ਤੇ ਆਪਾਂ ਤਾਂ ਦੋਸ਼ੀ ਆ, ਆਪਾਂ ਤਾਂ ਬਹੁਤ ਦੋਸ਼ੀ ਆ ਪਿਆਰਿਓ, ਚੇਤੇ ਰੱਖਿਓ। ਅੱਖਾਂ ਸਾਡਾ ਨਹੀਂ ਸ਼ੁੱਧ ਵੇਖਦੀਆਂ, ਜ਼ਬਾਨ ਸਾਡਾ ਨਹੀਂ ਸ਼ੁੱਧ ਬੋਲਦੀ, ਸੱਚ ਬੋਲਦੀ, ਇਹ ਵੀ ਦੋਗਲਾ ਜਿਹਾਪਣ ਰੱਖਦੀ ਹੈ। ਜਿੱਧਰ ਨੂੰ ਪਲੜਾ ਜਿਹਾ ਭਾਰੀ ਹੁੰਦਾ ਹੈ, ਉਧਰੇ ਮਗਰ ਬੋਲਣ ਲੱਗ ਜਾਂਦਾ ਬਸ। ਜਿੱਧਰ ਕੋਈ ਪਲੜਾ ਜਿਹਾ ਭਾਰੀ ਦਿਸੇ ਨਾ ਵੀ ਚਾਰ ਬੰਦੇ ਇੱਧਰ ਵੱਧ ਇਕੱਠੇ ਹੋ ਗਏ, ਜਿਵੇਂ ਲੀਡਰ ਕਰਦੇ ਹੁੰਦੇ ਆ, ਉਧਰ ਹੀ ਮਗਰ ਬੋਲੀ ਜੀ ਬੋਲਣ ਲੱਗ ਜਾਂਦੇ ਆ। ਨਾ, ਇਹ ਰੱਬ ਦੇ ਪਿਆਰਾਂ 'ਚ ਦੋਸ਼ ਨਹੀਂ ਹੁੰਦਾ ਜੀ, ਨਾ। ਨਿਰਦੋਖ ਸਦਾ, ਗੁਰੂ ਜੀ ਕਹਿੰਦੇ ਦੋਸ਼ ਰਹਿਤ ਰਹਿੰਦੇ ਰੱਬ ਦੇ ਪਿਆਰੇ, ਸੱਚ ਬੋਲਦੇ ਆ, ਕਹਿਣ ਦਾ ਅਰਥ ਜੀ ਬਸ। ਜੇ ਉਹਨਾਂ ਨੇ ਜੇ ਕੋਈ ਝੂਠਾ ਬੰਦਾ ਉਹਨੂੰ ਕਹਿ ਦੇਣਾ, ਆਹ ਝੂਠਾ ਤੂੰ ਭਾਈ, ਹਾਂ ਜੇ ਸੱਚਾ ਹੈ, ਉੱਥੇ ਕਹਿ ਦੇਣਾ ਸੱਚਾ ਤੂੰ ਭਾਈ, ਸੱਚ ਹੈ ਬਸ। ਇਹ ਰੱਬ ਦੇ ਪਿਆਰਿਆਂ ਦੇ ਵਿੱਚ ਖਾਸੀਅਤ ਹੁੰਦੀ ਪਿਆਰਿਓ, ਜਿਨ੍ਹਾਂ ਦੇ ਉਹਨਾਂ ਦੀ ਜ਼ਬਾਨ ਤੇ ਵੀ ਸੱਚ, ਗੱਲ ਫੇਰ ਉੱਥੇ ਮੁੱਢ ਦੇ ਉੱਤੇ ਆ ਗਈ, ਸ਼ਲੋਕ ਦੇ ਉੱਤੇ ਵਿਆਖਿਆ, ਉਹਨਾਂ ਦੀ ਜ਼ਬਾਨ ਤੇ ਵੀ ਸੱਚ ਤੇ ਅੰਦਰ ਵੀ ਸੱਚ।
ਕਈ ਲੋਕਾਂ ਦੇ ਤੇਰੇ ਆਪਣੇ ਮੂੰਹ ਦੇ ਮੇਰੇ ਮੂੰਹ ਤੇ ਮੇਰੇ ਬਣ ਜਾਂਦੇ ਆ, ਦੂਜੇ ਦੇ ਮੂੰਹ ਤੇ ਦੂਜੇ ਦੇ ਬਣ ਜਾਂਦੇ ਆ। ਆਹ ਗੱਲ ਹੈ ਨਾ ਲੋਕਾਂ ਦੇ ਵਿੱਚ ਜ਼ਿਆਦਾ ਤੌਰ ਤੇ ਇਹੀ ਬਿਰਤੀ ਹੈ ਪਿਆਰਿਓ, ਵੀ ਦੂਜੇ ਦੇ ਮੂੰਹ ਤੇ ਦੂਜੇ ਬਣ ਜਾਓ ਤੇ ਜਿਹਦੇ ਮੂੰਹ ਦੇ ਉੱਤੇ ਆਪਾਂ ਗੱਲ ਕਰਦੇ ਹਾਂ ਉਹਦੇ ਉਹਦਾ ਬਣ ਜਾਓ ਬਸ। ਇਹੀ ਜਿਹੀ ਬਿਰਤੀ ਹੈ ਸੱਚਮੁੱਚ ਜੀ, ਆਪਣੀ ਬਿਰਤੀ ਹੈ ਜੀ ਸਾਰਿਆਂ ਦੀ। ਸੋ ਰਹੋ ਵਿਚਾਰ ਜੈਸੇ ਸੂਰ ਸਰਬ ਕੋ ਸੋਖ। ਅਗਲੀ ਫਿਰ ਉਦਾਹਰਨ ਦਿੱਤੀ ਹੈ ਗੁਰੂ ਜੀ ਨੇ, ਕਹਿੰਦੇ ਵੀ ਨਿਰਦੋਖ ਦੋਸ਼ ਰਹਿਤ ਰਹਿੰਦੇ ਰੱਬ ਦੇ ਪਿਆਰੇ। ਕਿਵੇਂ ਰਹਿੰਦੇ ਆ? ਕਹਿੰਦੇ ਜਿਵੇਂ ਸੂਰਜ ਸਭ ਨੂੰ ਆਪਦੀਆਂ ਕਿਰਨਾਂ ਦੁਆਰਾ ਸੇਕ ਇੱਕੋ ਜਿਹਾ ਦਿੰਦਾ ਗਾ। ਕਿ ਹੁਣ ਗਰੀਬ ਦੇ ਘਰੇ ਘੱਟ ਦਿੰਦਾ ਭਾਈ? ਕੱਪੜੇ ਸੁੱਕਣੇ ਪਾਉਣੇ ਆਪਾਂ, ਮੰਨ ਲਓ ਵੀ ਉਹਦੇ ਉੱਤੇ ਤਾਰ ਦੇ ਉੱਤੇ, ਵੀ ਆਪਾਂ ਭਾਈ ਅਮੀਰ ਦੇ ਘਰੇ ਵੱਧ ਰੌਸ਼ਨੀ ਦੇ ਦਈਏ, ਸੁਕਾ ਦਈਏ, ਤੇ ਗਰੀਬ ਦੇ ਘਰੇ ਘੱਟ ਦੇ ਦਈਏ। ਨਾ, ਇੱਕੋ ਜਿਹਾ ਦੇਈ ਜਾਂਦਾ। ਗੁਰੂ ਜੀ ਕਹਿੰਦੇ ਸਭ ਨੂੰ ਇੱਕੋ ਜਿਹਾ ਸੇਕ ਦੇ ਰਿਹਾ ਗਾ ਸੂਰਜ ਦੀ ਕਿਰਨ। ਕਦੇ ਕਿਸੇ ਨਾਲ ਵਿਤਕਰਾ ਕੀਤਾ ਗਾ? ਰੱਬ ਦੇ ਪਿਆਰੇ ਅੰਦਰ ਕੋਈ ਵਿਤਕਰਾ ਨਹੀਂ ਹੁੰਦਾ। ਕੋਈ ਗਰੀਬ ਆ ਜੇ, ਕੋਈ ਅਮੀਰ ਆ ਜੇ, ਸਭ ਦਾ ਬਰਾਬਰ ਸਤਿਕਾਰ ਹੁੰਦਾ ਹੈ ਜੀ। ਕਈ ਲੋਕ ਕਰਦੇ ਆ ਨਾ, ਗਰੀਬਾਂ ਤੋਂ ਨਫ਼ਰਤ ਕਰਦੇ ਆ ਲੈ ਕਈ ਆਪਦੇ ਭਾਂਡਿਆਂ ਵਿੱਚ ਉਹ ਨਹੀਂ ਕਰਦੇ, ਕੋਈ ਉਹਦੇ ਵੱਖ-ਵੱਖ ਤਰ੍ਹਾਂ ਦੇ ਉਹ ਆ। ਵੇਖੋ ਪਿਆਰੋ, ਰਹਿਤ ਮਰਿਆਦਾ ਵੱਖਰੀ ਗੱਲ ਹੈ। ਹਾਂ, ਜੇ ਕੋਈ ਨਸ਼ੇ ਕਰਦਾ ਹੈ, ਨਸ਼ਿਆਂ ਤੋਂ ਅਲਰਜੀ ਹੈ ਭਾਈ। ਨਸ਼ੇ ਦਾ ਇੱਥੇ ਜਰਦੇ ਤਮਾਕੂ ਤਾਂ ਜਿਹੜੇ ਵੱਡੇ ਵੱਡੇ ਘਰਾਂ ਦੇ ਕਾਕੇ ਆ ਉਹ ਚੱਬਦੇ ਫਿਰਦੇ ਆ। ਜਰਦੇ ਤਮਾਕੂ ਤਾਂ ਉਹ ਚੱਬਦੇ ਫਿਰਦੇ ਆ। ਜੇਬਾਂ 'ਚ ਦਾਸ ਨੇ ਵੇਖੇ ਆ ਜੀ। ਕਾਕਾ ਤੇਰੇ ਕੋਲ ਕਿੰਨੀ ਕੁ ਜ਼ਮੀਨ ਹੈ? ਕਹਿੰਦਾ ਜੀ 50 ਕਿੱਲੇ। ਮੈਂ ਕਿਹਾ ਜੇਬ 'ਚ ਕੀ ਪਾਈ ਫਿਰਦਾ? ਜਰਦੇ ਦੀਆਂ ਪੁੜੀਆਂ ਜੀ ਗੰਦ ਚੱਕੀ ਫਿਰਦਾ ਕੋਲੇ। ਮੈਂ ਕਿਹਾ ਕਬੀਰ ਸਾਹਿਬ ਨੇ ਕਹਿਤਾ ਨਾ, ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛੈ ਗਾਓ ਸਾਕਤ ਬਪਰਾ ਮਰ ਗਿਆ। ਤੇਰੇ ਤਾਂ ਸੂਰ ਚੰਗਾ ਕਹਿੰਦੇ, ਜਿਹੜਾ ਪਿੰਡ ਦੀ ਕਹਿੰਦੇ ਸਫਾਈ ਕਰ ਦਿੰਦਾ ਗਲੀਆਂ ਦੀ ਗੰਦ ਖਾ ਕੇ। ਤੂੰ ਗੰਦ ਚੱਬ ਚੱਬ ਕੇ ਧਰਤੀ ਦੇ ਉੱਤੇ ਪਿਚਕਾਰੀਆਂ ਮਾਰਦਾ ਬੰਦਿਆ, ਤੈਨੂੰ ਤਾਂ ਸੂਰ ਚੰਗਾ। ਬਾਣੀ ਵਿੱਚ ਗੁਰੂ ਗ੍ਰੰਥ ਸਾਹਿਬ ਸਲਾਹਿਆ ਜੀ ਸੂਰ ਨੂੰ। ਕਬੀਰ ਸਾਕਤ ਤੇ ਸੂਕਰ ਭਲਾ ਰਾਖਾ ਆਛੈ ਗਾਓ। ਉਹ ਜਰਦੇ ਤਮਾਕੂ ਚੱਕੀ ਫਿਰਦਾ, ਜੇਬਾਂ ਦੇ ਵਿੱਚ ਭਰੀ ਫਿਰਦਾ ਮਣਾ ਮੇਰਿਆ, ਤੈਨੂੰ ਤਾਂ ਸੂਰ ਵੀ ਚੰਗਾ ਹੈ। ਗਾਂ ਮੂਹਰੇ ਤੁਸੀਂ ਜਰਦਾ ਤਮਾਕੂ ਰੱਖ ਦਿਓ, ਮੂੰਹ ਮਾਰ ਕੇ ਪਰਾਂ ਕਰ ਦੂਗੀ ਨਾਲ ਦੀ ਨਾਲ। ਤੈਨੂੰ ਤਾਂ ਗਾਂ ਵੀ ਚੰਗੀ ਹੈ ਬੰਦਾ ਤੇਰੇ ਨਾਲ ਤਾਂ, ਮੱਝ ਚੰਗੀ ਹੈ ਤੇਰੇ ਨਾਲੋਂ। ਗੰਦੀ ਬੂਟੀ ਕੋਈ ਰੱਖ ਦੇ ਮੂਹਰੇ ਉਹਦੇ, ਜਮਾ ਨਹੀਂ ਖਾਂਦੀ। ਤੂੰ ਤਾਂ ਚੱਬ ਚੱਬ ਕੇ ਅੰਦਰ ਗੰਦ ਨਾ ਭਰਤਾ ਆਪਦੇ ਆਪ ਨੂੰ। ਬੀੜੀਆਂ ਸਿਰਗਟਾਂ ਪੀ ਪੀ ਕੇ ਆਪਦੇ ਫੇਫੜੇ ਕਾਲੇ ਕਰਤੇ। ਸਿਰਗਟਾਂ ਦੇ ਉੱਤੇ, ਜਰਦੇ ਤਮਾਕੂਆਂ ਦੇ ਉੱਤੇ ਲਿਖਿਆ ਹੁੰਦਾ ਜੀ ਕੈਂਸਰ ਦੇ ਬੀਜ। ਪੜ੍ਹ ਲਿਓ ਕਦੇ ਧਿਆਨ ਨਾਲ। ਸੁੱਤੇ ਸੁੱਤੇ ਲਾਈ ਜਾਂਦੇ ਲੋਕ, ਸੁੱਤੇ ਸੁੱਤੇ ਤੁਰੇ ਫਿਰਦੇ ਆ ਆਪਾਂ ਜੀ ਪਿਆਰਿਓ। ਵੀ ਉਹਦੇ ਉੱਤੇ ਲਿਖਿਆ ਕੈਂਸਰ ਦੇ ਬੀਜ, ਪਰ ਚਲਾਕੀ ਕੀ ਵਰਤੀ ਹੈ? ਲਿਖਿਆ ਇੰਗਲਿਸ਼ ਦੇ ਵਿੱਚ ਹੈਗਾ। ਚਲਾਕੀ ਕੰਪਨੀਆਂ ਨੇ ਵਰਤੀ ਹੈ, ਦਾਸ ਨੇ ਪੜ੍ਹਿਆ ਆਪ। ਉਹਨਾਂ ਦੀ ਪੁੜੀ ਦੇ ਉੱਤੇ ਉਹਨਾਂ ਨੇ ਲਿਖਿਆ, ਜਾਂ ਹਿੰਦੀ ਚ ਪਾ ਦਿੰਦੇ ਆ, ਹੋਰ ਹੀ ਭਾਸ਼ਾ 'ਚ ਬਣਾ ਦਿੰਦੇ ਆ, ਤੇ ਜਾਂ ਇੰਗਲਿਸ਼ ਵਿੱਚ ਲਿਖਿਆ, ਪਤਾ ਨਾ ਲੱਗੇ ਕਿਸੇ ਨੂੰ। ਉੱਤੇ ਲਿਖਿਆ ਕੈਂਸਰ ਦੇ ਬੀਜ। ਲੈ ਭਾਈ, ਕੈਂਸਰ ਦੇ ਬੀਜ ਖਾਈ ਜਾਂਦਾ ਤੂੰ ਤਾਂ ਮੂੰਹ ਦੇ ਨਾਲ ਹੀ, ਆਪਦੇ ਨਾਲ ਹੀ ਚੱਬੀ ਜਾਂਦਾ, ਅੰਦਰ ਸਿੱਟੀ ਜਾਂਦਾ ਜਰਦੇ ਤੰਬਾਕੂ। ਤੰਬਾਕੂ ਪੀ ਪੀ ਕੇ ਫੇਫੜੇ ਸਾੜ ਤੇ ਫੇਫੜਿਆਂ ਦਾ ਕੈਂਸਰ ਹੋ ਗਿਆ। ਆ ਹੁਣ ਪਿੱਛੇ ਜੇ ਬਲਾੜ ਮਹਿਮੇ ਇੱਕ ਜਰਦੇ ਖਾਂਦਾ ਸੀ, ਐਡਾ ਜਬਾੜਾ ਹੀ ਕੱਢਤਾ ਡਾਕਟਰ ਨੇ ਸਾਰਾ ਬਾਹਰ ਮਾਰਿਆ, ਕਹਿੰਦੇ ਗਲ ਗਿਆ ਜਬਾੜਾ ਕੈਂਸਰ ਦੇ ਨਾਲ। ਕੀ ਹਾਲ ਹੋ ਗਿਆ ਮਨਾ ਮੇਰੇ, ਚੇਤੇ ਰੱਖੀਂ, ਕੈਂਸਰ ਕਿਸੇ ਨੂੰ ਵੀ ਹੋ ਸਕਦਾ, ਉਹ ਬਿਮਾਰੀਆਂ ਦਾ ਕਾਰਨ ਵੱਖ-ਵੱਖ ਹੈ ਪਿਆਰਿਓ, ਇਹ ਨਹੀਂ ਗੱਲ ਜਾਣਨੀ, ਪਰ ਜ਼ਿਆਦਾ ਤੌਰ ਤੇ ਕੈਂਸਰ ਦੇ ਬੀਜ ਲਿਖਿਆ ਉੱਤੇ, ਕਿਉਂਕਿ ਸਰਕਾਰ ਨੇ ਇਹਨੂੰ ਮਾਨਤਾ ਨਹੀਂ ਨਾ ਦਿੱਤੀ ਸਰਕਾਰ ਨੇ। ਵੈਸੇ ਸਰਕਾਰ ਕਹਿੰਦੀ ਵੀ ਇਹਦੇ ਤੇ ਲਿਖੋ ਕੈਂਸਰ ਦੇ ਬੀਜ, ਪਾਉਣਾ ਪਿਆ ਉਹਨਾਂ ਨੂੰ। ਪਹਿਲਾਂ ਕੰਪਨੀਆਂ ਪਾਉਂਦੀਆਂ ਹੀ ਨਹੀਂ ਸੀ, ਹੁਣ ਜਰਦਾ, ਤੰਬਾਕੂ, ਬੀੜੀ, ਸਿਗਰਟ ਦੇ ਉੱਤੇ ਲਿਖਿਆ ਕੈਂਸਰ ਦੇ ਬੀਜ। ਪੜ੍ਹ ਲਿਓ ਭਾਈ ਤੁਸੀਂ, ਉੱਤੇ ਲਿਖਿਆ ਵਾ ਕਿ ਸੁੱਤੇ ਤਾਂ ਨਹੀਂ ਖਾਈ ਜਾਂਦੇ, ਸੁੱਤੇ ਸਾਨੂੰ ਸੁੱਤੇ ਪਏ ਆ। ਅਖੇ ਜਿਹੜਾ ਖਾਂਦਾ ਜਰਦਾ 100 ਸਾਲ ਨਹੀਂ ਮਰਦਾ, ਲਾ ਆਪਦੇ ਨਾਲ ਹੀ ਭਾਸ਼ਾ ਜੋੜੀ ਬੈਠੇ, ਪਤਾ ਨਹੀਂ ਕਿੱਥੋਂ ਇਹ। ਤੇ ਅਖੇ ਜਿਹੜਾ ਪੀਂਦਾ ਬੀੜੀ ਸੱਪ ਲੜੇ ਨਾ ਕੀੜੀ। ਲੈ ਵਾਹ ਵੀ ਵਾਹ, ਨਿਕੋਟੀਨ ਆ ਪਿਆਰਿਓ ਇਹ, ਠੀਕ ਹੈ, ਸਰੀਰ ਨੂੰ ਲੋੜ ਹੈ ਨਿਕੋਟੀਨ, ਸਾਨੂੰ ਹੋਰ ਬਹੁਤ ਜੋ ਅਸੀਂ ਚੀਜ਼ਾਂ ਖਾਂਦੇ ਉਹਦੇ ਵਿੱਚੋਂ ਮਿਲ ਜਾਂਦਾ ਹੈ। ਨਿਕੋਟੀਨ ਸਾਡੇ ਸਰੀਰ ਦਾ ਇੱਕ ਤੱਤ ਹੈ, ਖੂਨ ਦੇ ਵਿੱਚ ਉਹਦੀ ਜ਼ਰੂਰਤ ਹੈ, ਪਰ ਜਦੋਂ ਲੋੜ ਤੋਂ ਵੱਧ ਸਰੀਰ ਦੇ ਵਿੱਚ ਨਿਕੋਟੀਨ ਮਿਲ ਜਾਂਦਾ ਨਾ, ਇਹ ਕੈਂਸਰ ਦੇ ਬੀਜ ਪੈਦਾ ਕਰ ਦਿੰਦਾ ਖੂਨ ਦੇ ਵਿੱਚ। ਕਿਵੇਂ ਬਣਾਉਂਦਾ ਇਹ ਜਰਦਾ ਤੰਬਾਕੂ ਸਾਡੇ ਅੰਦਰ ਕੈਂਸਰ, ਇਹ ਤੁਸੀਂ ਪੜ੍ਹ ਕੇ ਵੇਖੋ ਜੀ, ਫਿਰ ਪਤਾ ਲੱਗੂਗਾ ਇਹਨੂੰ। ਸੋ ਰਹੋ ਵਿਚਾਰ, ਜਿਹੜੇ ਰੱਬ ਦੇ ਪਿਆਰਾਂ ਦੀ ਗੁਰੂ ਜੀ ਕਹਿੰਦੇ ਜਿਵੇਂ ਸਾਰੇ ਕਿਤੇ ਦ੍ਰਿਸ਼ਟੀ ਇੱਕੋ ਜਿਹੀ ਹੋ ਜਾਂਦੀ ਹੈ, ਗੁਰੂ ਜੀ ਕਹਿੰਦੇ ਫਿਰ ਉਹ ਕਿਸੇ ਗਰੀਬ ਨਾਲ ਕਿਸੇ ਅਮੀਰ ਨਾਲ ਕੋਈ ਵਿਤਕਰਾ ਨਹੀਂ। ਗੱਲ ਇੱਥੋਂ ਚੱਲ ਪਈ ਸੀ ਕਿ ਅਸੀਂ ਵਿਤਕਰਾ ਕਰਦੇ ਹਾਂ, ਠੀਕ ਹੈ, ਵੀ ਜਰਦਾ ਤੰਬਾਕੂ ਜਿਹੜਾ ਕੋਈ ਪਰਿਵਾਰ ਵਰਤਦਾ ਹੈ, ਉੱਥੋਂ ਦਾ ਖਾਣ ਪੀਣਾ ਦਸ਼ਮੇਸ਼ ਪਿਤਾ ਨੇ ਘਰ ਦਾ ਮਾੜਾ ਲਿਖਿਆ ਜੀ, ਨਹੀਂ ਖਾਣਾ ਉਸ ਘਰ ਦਾ ਖਾਣਾ ਵੀ, ਖਾਣਾ ਵੀ ਮਾੜਾ ਉਸ ਘਰ ਦਾ ਜਿਹੜੇ ਘਰ ਦੇ ਵਿੱਚ ਜਰਦਾ ਤੰਬਾਕੂ ਤੇ ਬੀੜੀ ਸਿਗਰਟ ਹੈ, ਉਸ ਘਰ ਦਾ ਖਾਣਾ ਵੀ ਮਾੜਾ ਲਿਖਿਆ ਗੁਰੂ ਸਾਹਿਬ ਜੀ, ਨਹੀਂ ਖਾਣਾ। ਜਗਤ ਜੂਠ ਲਿਖਿਆ ਨਾ ਦਸ਼ਮੇਸ਼ ਪਿਤਾ ਨੇ ਜਰਦੇ ਤੰਬਾਕੂ ਨੂੰ ਜਗਤ ਜੂਠ ਲਿਖਿਆ, ਜਗਤ ਦੀ ਜੂਠ। ਜਗਤ ਦੀ ਜੂਠ ਕਿਵੇਂ ਹੋਗਾ? ਸਾਰੇ ਸੰਸਾਰ ਦੀ ਜੂਠ ਹੈ। ਜਿਹੜਾ ਬੰਦਾ ਜਰਦਾ ਤੰਬਾਕੂ ਵਰਤਦਾ ਹੈ ਉਹ ਜਗਤ ਜੂਠ ਖਾਂਦਾ ਗਾ, ਜਗਤ ਜੂਠ ਵੀ ਸਾਰੇ ਸੰਸਾਰ ਦੇ ਵਿੱਚ। ਹੁਣ ਜਿਹੜੇ ਬੰਦਿਆਂ ਨੇ ਸਾਰੇ ਸੰਸਾਰ ਨੇ ਮੂੰਹ ਮਾਰਿਆ ਹੋਵੇ, ਬੰਦਾ ਉਹ ਖਾਵੇ ਤੇ ਰੋਗ ਹੀ ਲੱਗਣਗੇ ਨਾ ਪਿਆਰੇ ਸਰੀਰ ਨੂੰ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਕਹਿੰਦੇ ਇਕਸਾਰ ਹੋ ਜਾਂਦੀ ਹੈ, ਇਕਸਾਰ ਬਿਰਤੀ ਬਣ ਜਾਂਦੀ ਹੈ। ਕਹਿੰਦੇ ਹੁਣ ਉਦਾਹਰਨ ਦੇਤੀ ਅਗਲੀ ਫੇਰ ਗੁਰੂ ਸਾਹਿਬ ਜੀ ਨੇ, ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ। ਕਹਿੰਦੇ ਜਿਵੇਂ ਕਿਸੇ ਰਾਜੇ ਨੂੰ, ਕਿਸੇ ਰੰਕ ਨੂੰ, ਗੁਰੂ ਜੀ ਕਹਿੰਦੇ ਅਮੀਰ ਗਰੀਬ ਨੂੰ, ਸਭ ਨੂੰ ਪਵਾਨ ਹਵਾ ਹੁੰਦੀ ਹੈ, ਇੱਕੋ ਜਿਹੀ ਹਵਾ ਲੱਗਦੀ ਹੈ। ਕਦੇ ਹਵਾ ਨੇ ਵਿਤਕਰਾ ਕੀਤਾ ਹੈ ਵੀ ਭਾਈ ਮੈਂ ਗਰੀਬ ਦੇ ਘਰੇ ਘੱਟ ਵੜ ਜਾਂ? ਆਕਸੀਜਨ ਜਿਹੜੀ ਹਵਾ ਚੱਲੀ ਜਾਂਦੀ ਹੈ ਨਾ ਬਾਹਰ, ਵੀ ਹਵਾ ਨੇ ਕੋਈ ਵਿਤਕਰਾ ਕੀਤਾ ਹੋਵੇ ਭਾਈ ਮੈਂ ਅਮੀਰ ਦੇ ਘਰੇ ਤਾਂ ਵੱਧ ਜਾਊਂਗੀ। ਹਾਂ, ਵਿਹੜਾ ਖੁੱਲ੍ਹਾ ਹੋ ਸਕਦਾ ਹੈ ਅਮੀਰ ਦਾ, ਪਰ ਗਰੀਬ ਦੇ ਘਰੇ ਵੀ ਹਵਾ ਤਾਂ ਚੱਲਦੀ ਹੈ ਨਾ ਇੱਕੋ ਜਿਹੀ, ਇੱਕੋ ਜਿਹੇ ਸਵਾਸ ਮਿਲਦੇ ਸਭ ਨੂੰ। ਕੋਈ ਵਿਤਕਰਾ ਹੈ ਪਰਮਾਤਮਾ ਦਾ? ਇੱਥੇ ਜੇ ਹੁਣ ਆਪਾਂ ਜਿੰਨੀ ਸੰਗਤ ਬੈਠੇ ਆ, ਕਿਸੇ ਨਾਲ ਕੋਈ ਹੈ ਵਿਤਕਰਾ? ਸਾਰਿਆਂ ਨੂੰ ਸਵਾਸ ਆ ਰਿਹਾ, ਜਾ ਰਿਹਾ, ਆ ਰਿਹਾ, ਜਾ ਰਿਹਾ ਹੈਗਾ ਉਹਦੇ ਹੁਕਮ ਦੇ ਵਿੱਚ। ਕੋਈ ਵਿਤਕਰਾ ਨਹੀਂ ਪਰਮਾਤਮਾ ਦਾ, ਗੁਰੂ ਜੀ ਕਹਿੰਦੇ ਭਾਈ।
ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਕਹਿੰਦੇ ਐਸੀ ਬਣ ਜਾਂਦੀ ਹੈ ਜਿਵੇਂ ਕਹਿੰਦੇ ਹਵਾ ਸਭ ਨੂੰ ਇੱਕੋ ਜਿਹੀ ਮਿਲਦੀ ਹੈ। ਬ੍ਰਹਮ ਗਿਆਨੀ ਕਾ ਧੀਰਜ ਏਕ। ਬ੍ਰਹਮ ਗਿਆਨੀ ਦੇ ਕਹਿੰਦੇ ਅੰਦਰ ਇੱਕ ਸਾਰ ਧੀਰਜ ਪੈਦਾ ਹੋ ਜਾਂਦਾ ਹੈ, ਟਿਕਾ। ਹੁਣ ਭਾਈ ਆਪਦੇ ਆਪਦੇ ਮਨ ਦੀ ਹਾਲਤ ਚੈੱਕ ਕਰ ਲਿਓ ਵੀ ਹੈ ਟਿਕਾ ਅੰਦਰ ਕਿ ਭੱਜਿਆ ਭੱਜਿਆ ਫਿਰਦਾ ਮਨ। ਬਸ ਆਪਦੇ ਆਪਦੇ ਨੂੰ ਮਨ ਨੂੰ ਆਪਾਂ ਚੈੱਕ ਕਰਨਾ, ਗੁਰੂ ਵੈਦ ਹੈ ਤੇ ਗੁਰੂ ਵੈਦ ਨੇ ਤਾਂ ਨੁਸਖਾ ਹੀ ਦੱਸਣਾਗਾ ਵੀ ਪੁੱਤ ਇੱਥੇ ਤੇਰੇ ਚ ਨੁਕਸ ਹੈਗਾ, ਇਹਨੂੰ ਠੀਕ ਕਰ ਲਾ। ਲਓ ਭਾਈ ਹੁਣ ਜਿੰਨੇ ਸਰੀਰ ਆਪਾਂ ਬੈਠੇ ਹਾਂ ਧਿਆਨ ਨਾਲ ਸੁਣਿਓ ਆਹ ਗੱਲ। ਆਪਣਾ ਮਨ ਟਿਕਿਆ ਹੋਇਆ ਕਿ ਜੇ ਭੱਜਿਆ ਜਾ ਫਿਰਦਾ ਹੋਵੇ, ਕਦੇ ਕਿੱਧਰ ਨੂੰ ਚੜ੍ਹ ਜਾਂਦਾ, ਕਦੇ ਕਿੱਧਰ ਨੂੰ, ਕਦੇ ਕਿਹੋ ਜਿਹੀ ਬਿਰਤੀ ਬਣ ਜਾਂਦੀ ਹੈ, ਕਦੇ ਕਿਹੋ ਜਿਹੀ ਬਿਰਤੀ ਬਣ ਜਾਂਦੀ ਹੈ। ਲਓ ਆਪਦੇ ਮਨ ਨੂੰ ਚੈੱਕ ਕਰ ਲਿਓ। ਬ੍ਰਹਮ ਗਿਆਨੀ ਕਾ ਧੀਰਜ ਏਕ, ਅੰਦਰ ਕਹਿੰਦੇ ਵੀ ਇੱਕ ਸਾਰ ਧੀਰਜ ਹੁੰਦਾ, ਇੱਕ ਸਾਰ ਲਗਾਤਾਰ ਨਿਰੰਤਰ। ਇਹ ਨਹੀਂ ਵੀ ਉਹਨਾਂ ਦਾ ਦੁੱਖ ਵੇਲੇ ਕਿਹੋ ਜਿਹਾ ਹੋ ਗਿਆ, ਆਪਣਾ ਤਾਂ ਦੁੱਖ ਵੇਲੇ ਕਿਹੋ ਜਿਹਾ ਹਾਲਤ ਬਣ ਜਾਂਦੀ ਹੈ। ਰੱਬ ਨੂੰ ਲਾਂਭੇ ਦੇਣ ਲੱਗ ਚੰਦਰਾ ਮਨ ਉਹਦੀ ਨਾਲ ਦੀ ਨਾਲ, ਸਾਡੇ ਤੇ ਸਿੱਟਣਾ ਸੀ ਤੂੰ ਦੁੱਖ ਰੱਬਾ, ਸਾਡੇ ਤੇ ਤੂੰ ਆਹ ਕਰਤਾ, ਲਾਂਭੇ ਦੇ ਨਾਲ ਭਰ ਜਾਂਦਾ ਨਾ ਮਨ। ਕਦੇ ਕਹਿੰਦੇ ਵੀ ਸੁੱਖ ਦੀ ਬਿਰਤੀ ਵਿੱਚ ਰੱਬ ਨੂੰ ਭੁਲਾ ਹੀ ਦਿੰਦਾ ਗਾ, ਭੁੱਲ ਹੀ ਜਾਂਦਾ ਗਾ, ਰੱਬ ਯਾਦ ਹੀ ਨਹੀਂ ਰਹਿੰਦਾ, ਤੇਰੇ ਚੇਤੇ ਨਹੀਂ ਰਹਿੰਦਾ। ਪਰ ਗੁਰੂ ਜੀ ਕਹਿੰਦੇ ਇੱਕ ਸਾਰ ਬਿਰਤੀ ਬਣ ਜਾਂਦੇ, ਜਿਉਂ ਬਸੁਧਾ ਕੋ ਖੋਦੈ ਕੋ ਚੰਦਨ ਲੇਪ। ਜਿਵੇਂ ਧਰਤੀ ਨੂੰ ਕੋਈ ਖੋਦਦਾ ਨਾ, ਖੋਦਦਾ ਤੇ ਚੰਦਨ ਨਾਲ ਲੇਪਦਾ ਹੈ, ਗੁਰੂ ਜੀ ਕਹਿੰਦੇ ਇਹੋ ਜਿਹੀ ਬਿਰਤੀ ਬਣ ਜਾਂਦੀ ਰੱਬ ਦੇ ਪਿਆਰਿਆਂ ਦੀ। ਬ੍ਰਹਮ ਗਿਆਨੀ ਕਾ ਇਹ ਹੈ ਗਨਾਓ। ਜਿਹੜਾ ਚੰਦਨ ਦਾ ਲੇਪ ਹੁੰਦਾ ਨਾ ਪਿਆਰਿਓ, ਇੱਕ ਮੇਰੀ ਗੱਲ ਵਿੱਚੋਂ ਯਾਦ ਆ ਗਈ, ਚੰਦਨ ਦਾ ਲੇਪ। ਅੱਗੇ ਨਾ ਵੈਸੇ ਹੁਣ ਤਾਂ ਮੰਦਰਾਂ ਦੇ ਵਿੱਚ ਹੋ ਸਕਦਾ ਕਿਸੇ ਮੰਦਰਾਂ ਦੇ ਵਿੱਚ ਲੱਗਦਾ ਹੋਵੇ, ਜਿਹੜਾ ਟਿੱਕਾ ਲੱਗਦਾ ਇੱਥੇ ਆ ਆਪਣੇ ਮਸਤਕ ਦੇ ਵਿੱਚ, ਇਹ ਟਿੱਕਾ ਭਲਾਂ ਦੀ ਕਿਉਂ ਲਾਉਂਦੇ ਸੀ? ਚੰਦਨ ਦਾ ਹੀ ਟਿੱਕਾ ਲੱਗਦਾ ਸੀ, ਚੰਦਨ ਦਾ ਜਾਂ ਕੇਸਰ ਦਾ ਵੀ, ਜਾਂ ਕੇਸਰ ਦਾ ਵੀ ਲੱਗ ਜਾਂਦਾ ਹੈ, ਚੰਦਨ ਦਾ ਵੀ ਲੱਗਦਾ ਗਾ। ਚੰਦਨ ਠੰਡਾ ਹੁੰਦਾ ਪਿਆ ਉਹ, ਚੰਦਨ ਠੰਡਾ ਹੁੰਦਾ ਹੈ। ਅਸਲ ਵਿੱਚ ਤਾਂ ਮਨ ਨੂੰ ਟਿਕਾਉਣ ਵਾਸਤੇ ਹੈ ਸਾਰਾ ਕੁਝ ਵੀ ਬੰਦਿਆ ਜਿਹੜੀ ਆ ਤਪਸ਼ ਬਣੀ ਪਈ ਨਾ ਤੇਰੇ ਅੰਦਰ ਵਿਕਾਰਾਂ ਦੀ, ਭੈੜੀ ਬਿਰਤੀ ਤੇਰੇ ਅੰਦਰ ਇੰਨੀ ਤਪਸ਼ ਬਣ ਗਈ, ਤੇਰਾ ਦਿਮਾਗ ਹੀ ਹੱਲਿਆ ਪਿਆ। ਜੇ ਕਿਤੇ ਤੂੰ ਅੰਦਰ ਟਿਕਾ, ਤੇਰੇ ਅੰਦਰ ਧੀਰਜ ਆ ਜਾਵੇ, ਤੂੰ ਠੰਡਾ ਹੋ ਜਾਵੇਂ, ਸ਼ਾਂਤ ਹੋ ਜਾਵੇਂ, ਇਹ ਭਟਕਦਾ ਹੋਇਆ ਮਨ ਤੇਰਾ ਟਿਕਾ ਵਿੱਚ ਆ ਜਾਵੇ। ਇਹ ਟਿੱਕਾ ਲੱਗਦਾ ਸੀ ਪਿਆਰਿਓ, ਇਹ ਤਾਂ ਲੱਗਦਾ ਸੀ ਟਿੱਕਾ ਵੀ ਤੂੰ ਸ਼ਾਂਤ ਹੋ ਮਨੁੱਖ, ਆ ਤੇਰਾ ਮਸਤਕ ਸ਼ਾਂਤ ਹੋਣਾ ਜ਼ਰੂਰੀ ਹੈ, ਟਿਕਾ ਵਿੱਚ ਹੋਣਾ ਜ਼ਰੂਰੀ ਹੈ, ਧੀਰਜ ਵਿੱਚ ਹੋਣਾ ਜ਼ਰੂਰੀ ਹੈ। ਗੱਲ ਪਿੱਛੋਂ ਧੀਰਜ ਦੀ ਤੋਂ ਆ ਗਈ ਗੱਲ। ਸੋ ਇਹ ਪਹਿਲਾਂ ਮੰਦਰਾਂ ਵਿੱਚ ਲੱਗਦਾ, ਹੁਣ ਤਾਂ ਟਿੱਕਾ ਵੈਸੇ ਹੀ ਲਾਈ ਜਾਂਦੇ ਜੀ, ਸਵਾਹ ਵੀ ਵੈਸੇ ਠੰਡੀ ਹੁੰਦੀ, ਬਜ਼ੁਰਗ ਕਹਿੰਦੇ ਇਹਦੀ ਤਸੀਰ ਵੀ ਠੰਡੀ ਹੁੰਦੀ ਹੈ। ਗੱਲ ਤਾਂ ਠੰਡਾ ਕਰਨ ਦੀ ਹੈ ਜੀ, ਸ਼ਾਂਤ ਕਰਨ ਦੀ ਹੈ। ਸੋ ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਕਾ ਇਹ ਹੈ ਗਨਾਓ।
ਜਿਵੇਂ ਕਹਿੰਦੇ ਬ੍ਰਹਮ ਗਿਆਨੀ ਦਾ ਨਾ ਇਹੋ ਹੀ ਗੁਣ ਹੈ। ਗੁਰੂ ਜੀ ਕਹਿੰਦੇ ਅਖੀਰਲੀ ਪੰਕਤੀ ਆ ਗਈ ਜੀ, ਬ੍ਰਹਮ ਗਿਆਨੀ ਕਾ ਇਹ ਹੈ ਅਗਨਾਉ, ਜਿਉ ਪਾਵਕ ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਬ੍ਰਹਮ ਗਿਆਨੀ ਦਾ ਇਹੀ ਗੁਣ ਹੈ। ਗੁਰੂ ਜੀ ਕਹਿੰਦੇ ਜਿਵੇਂ ਅਗਨੀ ਦਾ ਸਧਾਰਨ ਸੁਭਾਅ ਆ, ਅੱਗ ਦਾ ਸੁਭਾਅ ਵੇਖੋ ਕਿਤੇ ਤੁਸੀਂ ਅੱਗ ਮੱਠੀ ਮੱਠੀ ਚੁੱਲ੍ਹੇ ਵਿੱਚ ਚੱਲੀ ਜਾਂਦੀ ਹੈ ਜੀ, ਕਿੰਨਾ ਭੋਜਨ ਬਣਾ ਦਿੰਦੀ ਹੈ, ਕਿੰਨਾ ਹੀ ਭੋਜਨ ਪੱਕ ਜਾਂਦਾ ਨਾ ਮੱਠੀ ਮੱਠੀ, ਮੰਨ ਲਓ ਜਾਂ ਗੈਸ ਚੱਲਦਾ ਜਾਂ ਚੁੱਲ੍ਹਾ ਚੱਲਦਾ ਗਾ, ਬਸ ਉਹਦਾ ਸ਼ਾਂਤ ਸੁਭਾਅ ਗਾ, ਸ਼ਾਂਤ ਸੁਭਾਅ ਦੇ ਵਿੱਚ ਉਹਨੇ ਤੁਰਿਆ ਆਉਣਾ ਜੀ। ਤੇ ਜਦੋਂ ਅੱਗ ਆਪਣੇ ਸ਼ਾਂਤ ਸੁਭਾਅ ਤੋਂ ਭਾਂਬੜ ਬਣ ਜਾਂਦੀ ਹੈ, ਕੀ ਹਾਲ ਹੋ ਜਾਂਦਾ ਪਿਆਰਿਓ? ਚੱਕ ਤਾਂ ਨਹੀਂ ਵੱਡੀਆਂ ਵੱਡੀਆਂ ਬਿਲਡਿੰਗਾਂ ਸਾੜ ਕੇ ਸੁਆਹ ਕਰ ਦਿੰਦੀ, ਵੱਡੀਆਂ ਵੱਡੀਆਂ ਫੈਕਟਰੀਆਂ ਸੁਆਹ ਕਰ ਦਿੰਦੀ ਹੈ। ਜਦੋਂ ਤਾਂ ਇਹ ਰਿਦਮ ਵਿੱਚ ਚੱਲ ਰਹੀ ਹੈ, ਇੱਕ ਮੰਨ ਲਓ ਵੀ ਨਿਯਮ ਦੇ ਵਿੱਚ ਚੱਲ ਰਹੀ ਹੈ, ਚੁੱਲ੍ਹੇ ਦੇ ਵਿੱਚ ਵਿੱਚ ਚੱਲਦੀ ਤਾਂ ਭੋਜਨ ਪਕਾਉਂਦੀ ਹੈ, ਤੇ ਨਹੀਂ ਬੰਦਿਆਂ ਨੂੰ ਸਾੜਨ ਦਾ ਕੰਮ ਵੀ ਕਰਦੀ ਪਿਆਰੇ ਹੋਏ, ਸਾੜ ਦਿੰਦੀ ਨਾ ਬੰਦਿਆਂ ਨੂੰ। ਫਿਰ ਵੇਖਦੇ ਹਾਂ ਆਪਾਂ, ਬਸ ਇਹ ਸਾਡੇ ਵਿੱਚ ਪਰਮਾਤਮਾ ਨੇ ਕਹਿੰਦੇ ਵੀ ਇਹ ਗੁਣ ਹੈ ਰੱਬ ਦੇ ਪਿਆਰਿਆਂ ਦਾ, ਜਿਵੇਂ ਅੱਗ ਸਧਾਰਨ ਸੁਭਾਅ ਦਾ, ਪਾਵਕ ਕਾ ਸਹਿਜ ਸੁਭਾਉ, ਬਸ ਰੱਬ ਦੇ ਪਿਆਰਿਆਂ ਦੇ ਵੀ ਇਹੀ ਅੰਦਰ ਬਿਰਤੀ ਹੁੰਦੀ ਹੈ। ਹਰ ਸਮੇਂ ਹਰ ਵਕਤ ਆਪਣੇ ਔਗਣਾਂ ਨੂੰ ਪਰਮੇਸ਼ਰ ਦੇ ਨਾਮ ਦੁਆਰਾ ਸਾੜੀ ਜਾਂਦੇ ਆ। ਬਸ ਅੰਦਰ ਪੈਦਾ ਹੁੰਦਾ ਕੋਈ ਔਗਣ, ਸਾੜ ਦਿੰਦੇ ਆ। ਪੈਦਾ ਹੁੰਦਾ ਪਿਆਰੇ, ਔਗਣ ਪੈਦਾ ਹੁੰਦੇ ਆ, ਆਪਣੇ ਸਾਰਿਆਂ ਦੇ ਅੰਦਰ ਹੀ ਪੈਦਾ ਹੁੰਦੇ ਆ। ਕੋਈ ਮਨੁੱਖ ਇਹਦੇ ਵਿੱਚ ਮੁਨਕਰ ਨਹੀਂ ਹੋ ਸਕਦਾ ਵੀ ਮੇਰੇ ਅੰਦਰ ਕਾਮ ਨਹੀਂ ਉੱਠਦਾ, ਮੇਰੇ ਅੰਦਰ ਕ੍ਰੋਧ ਨਹੀਂ ਉੱਠਦਾ, ਮੇਰੇ ਅੰਦਰ ਲੋਭ ਨਹੀਂ ਉੱਠਦਾ, ਮੇਰੇ ਅੰਦਰ ਹਉਮੈ ਨਹੀਂ ਆਉਂਦੀ, ਮੇਰੇ ਅੰਦਰ ਈਰਖਾ ਹੈ ਨਹੀਂ, ਤ੍ਰਿਸ਼ਨਾ ਹੈ ਨਹੀਂ, ਆਸਾ ਮਨਸਾਵਾਂ ਆ ਭੈੜੀਆਂ ਭਾਵਨਾਵਾਂ ਹੈ ਨਹੀਂ, ਹੈਗੀਆਂ ਸਭ ਦੇ ਅੰਦਰ ਆ ਪਿਆਰੇ, ਮੇਰੇ ਅੰਦਰ ਵੀ ਹੈ, ਸਭ ਦੇ ਅੰਦਰ, ਤੁਹਾਡੇ ਅੰਦਰ ਵੀ ਹੈ। ਬਸ ਰੱਬ ਦੇ ਪਿਆਰੇ ਪਰਮੇਸ਼ਰ ਦੇ ਨਾਮ ਦੁਆਰਾ ਇਹਨਾਂ ਨੂੰ ਸਾੜਦੇ ਰਹਿੰਦੇ ਆ। ਬਸ ਪਰਮੇਸ਼ਰ ਦੇ ਨਾਮ ਦੁਆਰਾ ਹਰ ਵਕਤ ਉਹਦੇ ਭੈ ਵਿੱਚ ਸੁਰਤ ਰਹਿੰਦੀ ਹੈ। ਬਸ ਉਹਨਾਂ ਦੇ ਉੱਤੇ ਨਿਗਾਹ ਰਹਿੰਦੀ ਹੈ ਵੀ ਇੱਥੇ ਜੇ ਹੁਣ ਇਹ ਖਰਾਬ ਕਰੂ, ਉਹ ਲਓ ਵੀ ਕਰ ਦਿਓ ਇਹਨੂੰ ਨਾਲ ਦੀ ਨਾਲ। ਬਾਬਾ ਕਬੀਰ ਜੀ ਦਾ ਆਉਂਦਾ ਨਾ ਸ਼ਬਦ ਵੀ ਗੋਲਾ ਗਿਆਨ ਚਲਾਇਆ, ਇਹ ਗਿਆਨ ਦਾ ਗੋਲਾ ਚਲਾ ਦਿੰਦੇ ਆ। ਉਹ ਸਾਰਾ ਸ਼ਬਦ ਥੋੜ੍ਹਾ ਜਿਹਾ ਲੰਮਾ ਹੈ ਜੀ, ਤੇ ਉਹਦੇ ਵਿੱਚ ਇੱਕ ਸ਼ਬਦ ਆਉਂਦਾ ਗੋਲਾ ਗਿਆਨ ਚਲਾਇਆ। ਗਿਆਨ ਦਾ ਗੋਲਾ ਦੁਆਰਾ ਗੋਲਾ ਦਾਗ ਦਿੰਦੇ ਆ। ਜਦੋਂ ਕੋਈ ਉੱਠਿਆ ਨਾ ਮਨ ਦੇ ਵਿੱਚ ਬੁਰਾ ਖਿਆਲ, ਤੇ ਗਿਆਨ ਦਾ ਗੋਲਾ ਦਾਗ ਦਿੰਦੇ ਨਾਲ ਦੀ ਨਾਲ, ਤੇ ਉੱਥੇ ਉਹ ਜੋ ਫੁਰਨਾ ਉੱਠਿਆ ਸੀ ਮਾੜਾ ਖਤਮ ਹੋ ਜਾਂਦਾ ਹੈ। ਸੋ ਇਹ ਪਰਮਾਤਮਾ ਦੇ ਰੱਬ ਦੇ ਪਿਆਰਿਆਂ ਦਾ ਸੁਭਾਅ ਹੁੰਦਾ ਪਿਆਰਿਓ। ਸੁਭਾਅ ਦੇ ਉੱਤੇ ਇੱਕ ਸਾਖੀ ਸੁਣਾਉਣੀ ਸੀ, ਕੱਲ੍ਹ ਨੂੰ ਆਪਾਂ ਗੱਲ ਕਰਾਂਗੇ, ਹੁਣ ਟਾਈਮ ਨਹੀਂ ਇਜਾਜ਼ਤ ਦਿੰਦਾ ਪਿਆਰਿਓ। ਜੋ ਰੱਬ ਦੇ ਪਿਆਰਿਆਂ ਦਾ ਸਹਿਜ ਸੁਭਾਅ ਅੰਦਰ ਬਿਰਤੀ ਹੁੰਦੀ ਹੈ, ਇਹ ਇੱਕ ਚੀਨ ਦਾ ਮਹਾਨ ਜੋ ਕਿ ਵਿਦਵਾਨ ਕਹਿ ਸਕਦੇ ਹਾਂ ਆਪਾਂ, ਦਾਰਸ਼ਨਿਕ ਹੋਇਆ ਜੀ। ਉੱਥੋਂ ਦਾ ਇੱਕ ਰਾਜਾ ਸੀ, ਉਹਦੀ ਜੋ ਸਾਰੀ ਕਹਾਣੀ ਆਪਾਂ ਕੱਲ੍ਹ ਨੂੰ ਬਿਆਨ ਕਰਾਂਗੇ। ਅੰਦਰ ਮਨੁੱਖ ਦੇ ਅੰਦਰ ਸਹਿਜ ਸੁਭਾਅ ਜਿਹੜਾ ਸ਼ਾਂਤੀ ਹੈ, ਟਿਕਾਅ ਵਾਲਾ, ਸਾਰਾ ਹੀ ਅੰਦਰ ਆ ਗਿਆ ਨਾ, ਸਾਰੀ ਬਿਰਤੀ ਜਿਹੜੀ ਆਪਾਂ ਗੁਰਬਾਣੀ ਅੱਜ ਉਚਾਰਨ ਕੀਤੀ ਹੈ, ਤੇ ਉਹਦੇ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਸੋ ਹੁਣ ਸਮਾਂ ਨਹੀਂ ਇਜਾਜ਼ਤ ਦਿੰਦਾ। ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਜਿਉਣਾ ਸ਼ੁਰੂ ਕਰੀਏ ਪਿਆਰੇ, ਜਿੰਨਾ ਹੋ ਸਕਦਾ ਹੈ। ਦੁਨੀਆ ਦੇ ਮਗਰ ਲੱਗ ਕੇ ਆਪਾਂ ਆਪਦੇ ਧਰਮ ਨਹੀਂ ਗਵਾਉਣਾ। ਕਈ ਦੁਨੀਆ ਦੇ ਰੰਗ ਆ ਨਾ, ਰੰਗਾਂ ਦੇ ਵਿੱਚ ਨੱਚਦੇ ਫਿਰਦੇ ਆ ਨਾ। ਕਬੀਰ ਸਾਹਿਬ ਕਹਿੰਦੇ, ਕਬੀਰ ਦੁਬਾਰੇ ਫੇਰ ਪੰਕਤੀ ਸੁਣ ਲਓ, ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ। ਕਈ ਮਨੁੱਖ ਨਾ ਦੁਨੀਆ ਮਗਰ ਲੱਗ ਕੇ ਆਪਦਾ ਧਰਮ ਛੱਡ ਦਿੰਦੇ ਆ। ਧਰਮ ਛੱਡਣ ਦਾ ਮਤਲਬ ਆਪਦੀ ਰਹਿਤ ਮਰਿਆਦਾ ਜੀਵਨ ਜਿਹੜਾ ਹੈਗਾ ਦਿੱਤਾ ਗੁਰੂ ਨੇ, ਉਹਨੂੰ ਛਿੱਕੇ ਟੰਗ ਦਿੰਦੇ ਆ। ਕਹਿੰਦੇ ਨੱਚ ਲੋ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤੇ ਜਦੋਂ ਦੁਨੀਆ ਦੇ ਰੰਗਾਂ ਵਿੱਚ ਨੱਚਦਾ ਨਾ, ਬਾਬਾ ਕਬੀਰ ਜੀ ਕਹਿੰਦੇ, ਤੇ ਦੁਨੀਆ ਤੇਰੇ ਸਾਥ ਨਹੀਂ ਤੁਰਨੀ ਬੰਦਿਆ। ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ। ਕਹਿੰਦੇ ਤੂੰ ਤਾਂ ਆਪਦੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ ਬੰਦਿਆ। ਕਿਸੇ ਨੂੰ ਕੋਈ ਕਹਿੰਦੇ ਤੂੰ ਦੋਸ਼ ਦੇਵੇਂਗਾ, ਤੂੰ ਤਾਂ ਆਪਦੇ ਪੈਰਾਂ ਤੇ ਆਪਦੇ ਕਿਰਦਾਰ ਦਾ ਆਪ ਹੀ ਕਤਲ ਕਰ ਲਿਆ। ਜਦੋਂ ਆਪਾਂ ਗਲਤ ਕੰਮ ਕਰਦੇ ਨਾ ਪਰ ਦੁਨੀਆ ਮਗਰ ਲੱਗ ਕੇ ਵੀ ਕੁਛ ਨਹੀਂ ਹੁੰਦਾ ਦੁਨੀਆ, ਪਰ ਦੁਨੀਆ ਵਿੱਚ ਸੱਚ ਬੋਲਣ ਵਾਲੇ ਵੀ ਹੁੰਦੇ ਆ, ਕੋਈ ਜੁਰਤ ਨਾਲ ਸੱਚ ਕਹਿਣ ਵਾਲੇ ਵੀ ਹੁੰਦੇ। ਉਹ ਕਹਿੰਦੇ ਤੂੰ ਇੱਥੇ ਤਾਂ ਆਪ ਦਾ ਆਹ ਕਰਦਾ ਫਿਰਦਾ ਸੀ, ਤੂੰ ਸਾਨੂੰ ਕੀ ਸਿੱਖਿਆ ਦੇ ਦੇਗਾ। ਕਈ ਬੰਦੇ ਹੁੰਦੇ ਆ ਨਾ ਵੀ ਉਹ ਗਲਤ ਕੰਮਾਂ ਵਿੱਚ ਵੀ ਜਾ ਵੜਦੇ, ਚੰਗਿਆਂ ਕੰਮਾਂ ਵਿੱਚ ਵੀ ਆ ਜਾਂਦੇ ਆ। ਤੇ ਕਈ ਬੰਦੇ ਸੱਚ ਬੋਲਣ ਦੀ ਇੰਨੀ ਜੁਰਤ ਰੱਖਦੇ ਆ, ਉਹ ਮੂੰਹ ਦੇ ਉੱਤੇ ਕਹਿ ਦਿੰਦੇ ਤੂੰ ਤਾਂ ਫਲਾਣੇ ਥਾਂ ਤੇ ਫਲਾਣੇ ਥਾਂ ਤੇ ਫਿਰਦਾ ਸੀ, ਤੂੰ ਸਾਨੂੰ ਕੀ ਸਿੱਖਿਆ ਦੇ ਦੇਗਾ। ਸੋ ਇਸ ਗੱਲ ਨੂੰ ਆਖਿਆ ਕਬੀਰ ਸਾਹਿਬ ਨੇ, ਕਹਿੰਦੇ ਦੁਨੀਆ ਮਗਰ ਲੱਗ ਕੇ ਆਪਦਾ ਧਰਮ ਨਾ ਛੱਡੀਂ ਬੰਦਿਆ, ਨਿਯਮ ਨਾ ਛੱਡੀਂ ਆਪਦੀ ਜ਼ਿੰਦਗੀ ਦੇ, ਜਿਹੜੇ ਨਿਯਮ ਤੈਨੂੰ ਗੁਰੂ ਕਹਿੰਦਾ ਗਾ ਉਹਨਾਂ ਮਗਰ ਲੱਗ ਕੇ ਆਪਦੇ ਜੀਵਨ ਨੂੰ ਸਵਾਰੀਂ ਬਣਾ ਮੇਰਿਆ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੀ ਜੀ। ਆਓ ਸਾਰੇ ਜਪੀਏ ਭਾਈ।
ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।